ਤਨ ਨਾਮ ਵਾਹਿਗੁਰੂ ਸਾਹਿਬ ਕੀ ਰਾਗ ਸੋਠ ਬਾਣੀ ਭਗਤ ਕਬੀਰ ਜੀ ਕੀ ਘਰ ਪਹਿਲਾ ੴ ਸਤਿਗੁਰ ਪ੍ਰਸਾਦਿ ਜਪ ਜਰੀਐ ਤਬ ਹੋਇ ਪਸੰ ਤਨ ਰਹਿ ਕਰਮ ਦਲ ਖਾਈ ਪਾਚੀ ਗਾਗਰ ਨੀਰ ਪਰ ਤਹਿ ਆ ਤਨ ਕੀ ਇਹ ਹੈ ਬਡਾਈ ਜਬ ਜਰੀ ਹੈ ਤਬ ਹੋਏ பசੰ ਤਨ ਰਹਿ ਕਰਮ ਤਲਖਾਈ ਪਾਚਿ ਗਾ ਕਰ ਨੀਰ ਪਰਤ ਹੈ ਆ ਤਨ ਕੀ ਇਹ ਪਟਾਈ ਕਾਹੇ ਪਿਆ ਕਰ ਤੋ ਪੁਲਿਆ ਪੁਲਿਆ ਜਬ ਦਸ ਮਾਸ ਉਦ ਮੁਖ ਰਹਤਾ ਸੋ ਦਿਨ ਕੈਸੇ ਪੁਲਿਆ ਰਹਾਉ ਜਿਉ ਮਦੂ ਮਾਖੀ ਤਿਉ ਸਠੋਰ ਰਸ ਜੋਰ ਚੋਰ ਧਨ ਕੀਆ ਮਰਤੀ ਪਾਰ ਲੇ ਹੋ ਲਿਓ ਕਰੀਐ ਪੂਤ ਰਹੈ ਨ ਪਿਉ ਦਿਆ ਤੇਰੀ ਲਾਹ ਪਰ ਨਾਰ ਸੰਗ ਭਈ ਆਕੇ ਸਜਨ ਸੁਰੀਲਾ ਮਰਕਟ ਲੋ ਸਭ ਲੋਕ ਕੁਟੰਬ ਪਇਓ ਆਕੇ ਹੰਸੇ ਅਕੇਲਾ ਕਹਿ ਤਕਵੀਰ ਸੁਨੋ ਰੇ ਪ੍ਰਾਣੀ ਹਰੇ ਕਾਲ ਗਰਸਕੁਆ ਝੂਠੀ ਮਾਇਆ ਆਪ ਬੰਧਾਇ ਜਿਉ ਨਲਨੀ ਭੰਸੋਆ ਕਹਿ ਤਕਵੀਰ ਸੁਨੋ ਰੇ ਪ੍ਰਾਣੀ ਰੇ ਕਾਲ ਕਰ ਸਕੂਆ ਝੁੱਠੀ ਮਾਇਆ ਪਬੰਦਾਇਆ ਜੋ ਨਲ ਨੇ ਪ੍ਰਮ ਸੁਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮਾਈ ਦੇ ਪੁੱਤਰ ਕੋ ਨਾਮ ਇਹ ਜੋ ਸ੍ਰੀਦਰਵਾਸ ਉਮਰ ਸਭ ਤੋਂ ਆਏ ਹਨ ਪਬਤ ਕਬੀਰ ਜੀ ਦੇ ਸੋਟ ਰਾਗ ਵਿੱਚ ਉਚਾਰਨ ਕੀਤੇ ਹੋਏ ਹਨ ਘਰ ਪਹਿਲੇ ਵਿੱਚ ਗਉਣ ਦਾ ਹੁਕਮ ਹੈ ਪਰਮਾਤਮਾ ਇੱਕ ਹੈ ਜਿਸਦੇ ਨਾਲ ਮਿਲਾਬ ਸਤਿਗੁਰੂ ਦੀ ਬਖਸ਼ਿਸ਼ ਤੇ ਨਾਲ ਹੁੰਦਾ ਹੈ ਕਵੀਰ ਸਾਹਿਬ ਜੀ ਕਹਿੰਦੇ ਨੇ ਮਰਨ ਪਿੱਛੋਂ ਜੋ ਸਰੀਰ ਚਿਖਾ ਵਿੱਚ ਸਾੜਿਆ ਜਾਏ ਤਾਂ ਇਹ ਸਵਾਹ ਹੋ ਜਾਂਦਾ ਹੈ ਜੇ ਕਬਰ ਵਿੱਚ ਟਿਕਿਆ ਰਹੇ ਤਾਂ ਕੀੜਿਆਂ ਦਾ ਦਾਲਸ ਨੂੰ ਖਾ ਜਾਂਦਾ ਜਿਵੇਂ ਕੱਚੇ ਘੜੇ ਵਿੱਚ ਪਾਣੀ ਪੈਂਦਾ ਤੇ ਘੜਾ ਗਲ ਕੇ ਪਾਣੀ ਬਾਹਰ ਨਿਕਲ ਜਾਂਦਾ ਜਿਵੇਂ சுவாਸ ਮੁਖ ਜਾਣ ਤੇ ਸਰੀਰ ਵਿੱਚੋਂ ਵੀ ਚਿੰਦ ਨਿਕਲ ਜਾਂਦੀ ਹੈ। ਸੋ ਇਸ ਸਰੀਰ ਦਾ ਇਤਨਾ ਕੋਈ ਮਾਣ ਐ ਜਿੰਨਾ ਕੱਚੇ ਘੜੇ ਦਾ। اے ਭਾਈ ਤੂੰ ਕਿਸ ਗੱਲੇ ਹੰਕਾਰ ਵਿੱਚ ਆਫਰਿਆ ਫਿਰਦਾ। ਤੈਨੂੰ ਉਸ ਸਮਾਂ ਕਿਉਂ ਭੁੱਲ ਗਿਆ ਜਦੋਂ ਤੂੰ ਮਾਂ ਦੇ ਪੇਟ ਵਿੱਚ 10 ਮਹੀਨੇ ਉਲਟਾ ਟਿਕਿਆ ਰਿਹਾ ਸੈਂ। ਤਹਿਰਾਓ ਜਿਵੇਂ ਮੱਖੀ ਫੁੱਲਾਂ ਦਾ ਰਸ ਜੋੜ-ਜੋੜ ਕੇ ਸ਼ਹਿਦ ਇਕੱਠਾ ਕਰਦੇ ਐ ਜਿਵੇਂ ਮੂਰਖ ਬੰਦੇ ਨੇ ਸਰਫੇ ਕਰ ਕਰਕੇ ਧਨ ਜੋੜਿਆ ਪਰ ਆਖਰ ਉਹ ਬੇਗਾਨਾ ਹੀ ਹੋ ਗਿਆ ਮੌਤ ਆਈ ਤਾਂ ਸਭ ਇਹੀ ਆਖਦੇ ਹਨ ਲੈ ਚੱਲੋ ਲੈ ਚੱਲੋ ਹੁਣੇ ਬੀਤ ਚੁੱਕਿਆ ਬਹੁਤਾ ਚਿਰ ਘੜ ਰੱਖਣ ਦਾ ਕੋਈ ਲਾਭ ਨਹੀਂ ਕਰਦੇ ਬਾਹਲੀ ਦਲੀ ਤੱਕ ਮੌrti ਉਸ ਦੇ ਮੌਤੇ ਦੇ ਨਾਲ ਜਾਂਦੀ ਹੈ ਅਗਾ ਸੱਜਣ ਬਿੱਤਰ ਚੁੱਕ ਕੇ ਲੈ ਜਾਂਦੇ ਹਨ ਅਸਾਣਾ ਤੱਕ ਪਰਿਵਾਰ ਦੇ ਬੰਦੇ ਤੇ ਹੋਰ ਲੋਕ ਜਾਂਦੇ ਹਨ ਪਰ ਪਰਲੋਕ ਵਿੱਚ ਤਾਂ ਜੀਵ ਆਤਮਾ ਇਕੱਲਾ ਹੀ ਜਾਂਦਾ ਹੈ ਕਬੀਰ ਜੀ ਆਖਦੇ ਹਨ ਏ ਬੰਦੇ ਸੁਣ ਤੂੰ ਉਸ ਖੋ ਵਿੱਚ ਟਿੱਕਾ ਪਿਆ ਜਿਸ ਨੂੰ ਮੌਤ ਨੇ ਘੇਰਿਆ ਹੋਇਆ ਹੈ ਆਪ ਮੌਤ ਅਵਸ਼ ਆਉਂਦੀ ਹੈ ਔਰ ਤੋਂ ਆਪਣੇ ਆਪ ਨੂੰ ਇਸ ਮਾਇਆ ਨਾਲ ਬੰਨ ਰੱਖਿਆ ਹੈ ਜਿਸ ਨਾਲ ਸਾਥ ਨਹੀਂ ਨਿਪਣਾ ਜਿਵੇਂ ਤੋਤਾ ਮੌਤ ਦੇ ਡਰ ਤੋਂ ਆਪਣੇ ਆਪ ਨੂੰ ਨਲਨੀ ਨਾਲ ਚੰਬੜ ਰੱਖਦਾ ਹੈ ਨੋਟ ਕਰਨ ਵਾਲੀ ਗੱਲ ਹੈ ਕਿ ਨਲਨੀ ਨਾਲ ਚੰਬੜਨਾ ਤੋਤੇ ਦੀ ਫਾਇਦਾ ਕਾਰਨ ਬਣਦਾ ਹੈ ਮਾਇਆ ਨਾਲ ਚੰਬੜੇ ਰਹਿਣਾ ਮਨੁੱਖ ਦੀ ਆਤਮਕ ਮੌਤ ਦਾ ਕਾਰਨ ਬਣਦਾ ਹੈ ਅਕੀਰ ਆਪਾ ਕਹਿ ਸਕਦੇ ਆ ਸ਼ਬਦ ਦਾ ਭਾਵ ਵਰਸ ਇਹ ਬਣਿਆ ਕਿ ਮਾਇਆ ਦਾ ਮਾਨ ਕੂੜਾ ਹੈ ਕਿਸੇ ਚੀਜ਼ ਨਾਲ ਵੀ ਸਾਥ ਸਦਾ ਨਹੀਂ ਨਿਭਦਾ ਮਾਇਆ ਦਾ ਮੋਹ ਸਗੋਂ ਮਨੁੱਖ ਦੀ ਆਤਮਿਕ ਮੌਤ ਦਾ ਕਾਰਨ ਬਣਦਾ ਜਿਵੇਂ ਨਲਨੀ ਨਾਲ ਚੰਬੜ ਕੇ ਤੋਤਾ ਬਿਗਾਨੇ ਕੈਦ ਵਿੱਚ ਫਸਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ This is today's Sukam Nama from Sri Gravasavamasar uttered by Bhakt Kabirji under heading sort the Word of Devotee Kabirji, first house, one universal creator God by the grace of the true guru. Kabirji says that when the body is burnt it turns to ashes. If is not cremated, then it is uh, eaten by armies of worms. The unbaked clay pitcher dissolves when water is poured into, the, into it. This is also the nature of the body. Why, O oh siblings of destiny, do you strut around? all puffed up with pride have you forgotten those days when you were hanging fist on for 10 months pause like the bee which collects honey the fool eagerly gathers and collects wealth at the end time of the death they shout Take him away, take him away. Why leave a ghost lying around? His wife accompanies his, him to the threshold and his friends and companions beyond. All the people and relatives go as far as the cremation grounds. And then the souls one goes on alone, says Kapir, listen mortal being, you have been seized by death and you have fallen into the deep dark pit. You have entangled yourself in the false wealth of Maya like the parrot caught in the trap wahiguru ji ka khalsa ji ki khate.